ਡੇਰਾ ਬਾਬਾ ਨਾਨਕ ਕਰਤਾਰਪੁਰ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਦੀ ਮਾਰ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਨੇ। ਦਰਅਸਲ ਪਹਾੜਾਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਚੱਲਦਿਆਂ ਜਿੱਥੇ ਪੂਰਾ ਪੰਜਾਬ ਹੜ੍ਹ ਦੀ ਮਾਰ ਹੇਠ ਆ ਚੁੱਕਿਆ ਹੈ ਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ। ਜ਼ਿਕਰਯੋਗ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਦੇ ਰਾਹੀਂ ਸੰਗਤਾਂ ਦੇ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦੂਰੋਂ ਦਰਸ਼ਨ ਦੀਦਾਰ ਕੀਤੇ ਜਾਂਦੇ ਨੇ, ਪਰ ਲਗਾਤਾਰ ਬਰਸਾਤ ਦੇ ਚੱਲਦਿਆਂ ਪਾਣੀ ਕਾਫੀ ਜ਼ਿਆਦਾ ਭਰ ਗਿਆ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਵੀ ਡਰ ਤੇ ਸਹਿਮ ਦਾ ਮਾਹੌਲ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਹਿੰਦੇ ਆ ਭਾਜੜਾਂ ਹਰ ਇੱਕ ਥਾਂ ਪੈਣ ਡਈ। ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ ਕਹਿੰਦੇ, ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲੱਗ। ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ, ਹਾਂਜੀ।
ਕੀ ਨਾਮ ਹੈ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ। ਹਾਂਜੀ।
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਹੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ ਮਤਲਬ।
ਡੇਰਾ ਬਾਬਾ ਨਾਨਕ ਕਰਤਾਰਪੁਰ ਲਾਂਘੇ ਦੇ ਨਾਲ ਦਰਸ਼ਨ ਸਥਲ ਤੇ ਹੜ੍ਹ ਦੀ ਪਾਣੀ ਦੀ ਮਾਰ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਨੇ। ਦਰਅਸਲ ਪਹਾੜਾਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਚੱਲਦਿਆਂ ਜਿੱਥੇ ਪੂਰਾ ਪੰਜਾਬ ਹੜ੍ਹ ਦੀ ਮਾਰ ਹੇਠ ਆ ਚੁੱਕਿਆ ਹੈ ਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ। ਜ਼ਿਕਰਯੋਗ ਹੈ ਕਿ ਦਰਸ਼ਨ ਸਥਲ ਤੋਂ ਦੂਰਬੀਨ ਦੇ ਰਾਹੀਂ ਸੰਗਤਾਂ ਦੇ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦੂਰੋਂ ਦਰਸ਼ਨ ਦੀਦਾਰ ਕੀਤੇ ਜਾਂਦੇ ਨੇ, ਪਰ ਲਗਾਤਾਰ ਬਰਸਾਤ ਦੇ ਚੱਲਦਿਆਂ ਪਾਣੀ ਕਾਫੀ ਜ਼ਿਆਦਾ ਭਰ ਗਿਆ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਵੀ ਡਰ ਤੇ ਸਹਿਮ ਦਾ ਮਾਹੌਲ ਹੈ।
ਹਾਂਜੀ, ਨੁਕਸਾਨ ਤੇ ਸਰ ਹੋ ਸਕਦਾ, ਖਤਰਾ ਬਹੁਤ ਜ਼ਿਆਦਾ ਹੋਣ ਡਿਆ। ਸਾਰੇ ਭਾਜੜਾਂ ਪਈਆਂ, ਲੋਕ ਸਮਾਨ ਖਰੀਦਣ ਦੇ, ਕੋਈ ਕੋਈ ਕਹਿੰਦੇ ਆ ਭਾਜੜਾਂ ਹਰ ਇੱਕ ਥਾਂ ਪੈਣ ਡਈ। ਇਹ ਵਾਲਾ ਨਹੀਂ, ਉੱਧਰ ਸਾਰੇ ਪਿੱਛੇ ਰੌਲਾ ਪਿਆ, ਸਾਰੇ ਟੁੱਟਣ ਡਿਆ ਕਹਿੰਦੇ, ਕੋਈ ਕਹਿੰਦੇ ਪਾਣੀ ਚੜ੍ਹ ਚੱਲਿਆ, ਤੁਸੀਂ ਟੁੱਟਣ ਡਈ ਜੀ, ਆਹ ਹੋ ਚੱਲਿਆ ਜੀ, ਉਹ ਚੱਲਿਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ?
ਨਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਇੱਧਰ ਲੱਗ। ਅਸੀਂ ਤਾਂ ਚਾਹੁੰਦੇ ਪ੍ਰਸ਼ਾਸਨ ਆਏ, ਕੋਈ ਕਿਸੇ ਦੀ ਸਾਰ ਲਏ, ਕਿਸੇ ਨੂੰ ਪੁੱਛੇ ਕਿਸੇ। ਹਾਂਜੀ, ਹਾਂਜੀ।
ਕੀ ਨਾਮ ਹੈ?
ਮੇਵਾ ਸਿੰਘ ਜੀ। ਕਿਸ ਤਰ੍ਹਾਂ ਹੈ?
ਕਿੰਨਾ ਕੁ ਪਾਣੀ?
ਪਾਣੀ ਬਹੁਤ ਹੈ ਜੀ, ਪਾਣੀ ਬਹੁਤ ਜ਼ਿਆਦਾ ਹੈ। ਹਾਂਜੀ।
ਨੁਕਸਾਨ ਹੋ ਸਕਦਾ ਹੈ?
ਨੁਕਸਾਨ ਹੀ ਹੋ ਸਕਦਾ ਜੀ, ਹੋਰ ਜ਼ਿਆਦਾ ਇਹਦਾ ਨੁਕਸਾਨ ਹੋ ਸਕਦਾ।
ਕੋਈ ਆਇਆ ਪ੍ਰਸ਼ਾਸਨ ਦਾ ਅਧਿਕਾਰੀ?
ਕੋਈ ਨਹੀਂ ਆਇਆ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਇਹਨੇ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਇਹਨੂੰ ਕਵਰ ਕਰਨ ਪਾਣੀ ਨੂੰ, ਤੇ ਕੋਈ ਹੋਰ ਵੀ ਸਾਡਾ ਕੋਈ ਡੰਗਰਾਂ ਦਾ ਚਾਰਾ ਚੂਰਾ ਮਿਲੇ ਕੋਈ ਸਾਨੂੰ ਮਤਲਬ।